ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇਸ ਵਕਤ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਜੋ ਇਨਸਾਨੀਅਤ ਹੈ ਉਹ ਕਦੇ ਵੀ ਧਰਮ ਨਹੀਂ ਦੇਖਦੀ। ਜਿਸ ਇਨਸਾਨ ਨੇ ਇਨਸਾਨੀਅਤ ਨਿਭਾਉਣੀ ਹੋਵੇ, ਉਹ ਕਦੇ ਵੀ ਜਾਤ ਪਾਤ, ਊਚ ਨੀਚ ਕਦੇ ਵੀ ਨਹੀਂ ਦੇਖਦਾ। ਇੱਕ ਮੁਸਲਮਾਨ ਦੋਸਤ ਜਿਸ ਨੇ ਆਪਣੀ ਸੋਨੇ ਦੀ ਚੇਨ ਵੇਚ ਕੇ ਜਦੋਂ ਇੱਕ ਨੂੰ SP ਬਣਾਇਆ ਤੇ 8 ਸਾਲ ਬਾਅਦ ਜਦੋਂ ਉੱਥੇ ਮਿਲਣ ਪਹੁੰਚਿਆ ਤਾਂ ਰੋਡ ਉੱਪਰ ਉਹ ਮੋਚੀ ਦਾ ਕੰਮ ਕਰ ਰਿਹਾ ਸੀ। ਦੋਸਤੋ, ਤੁਸੀਂ ਸੋਚਦੇ ਹੋਵੋਗੇ ਕਿ ਇੱਕ ਵਕਤ ਜਿਸ ਦੇ ਕੋਲ ਸੋਨਾ ਚਾਂਦੀ ਹਰ ਵਕਤ ਮੌਜੂਦ ਰਹਿੰਦਾ ਸੀ ਤੇ ਉਸਨੇ ਹੈਲਪ ਕੀਤੀ ਇੱਕ ਸੋਨੇ ਦੀ ਚੈਨ ਵੇਚ ਕੇ SP ਬਣਾਉਣ ਦੇ ਵਿੱਚ, ਤੇ ਹੁਣ ਉਸ ਦੇ ਇੰਨੇ ਮਾੜੇ ਹਾਲਾਤ ਕਿਵੇਂ ਹੋ ਗਏ ਅਤੇ ਅੱਜ ਉਹ ਰੋਡ ਦੇ ਉੱਪਰ ਬੈਠ ਕੇ ਇੱਕ ਮੋਚੀ ਦੀ ਦੁਕਾਨ ਚਲਾ ਰਿਹਾ ਹੈ। ਅਮਨਦੀਪ ਜਦੋਂ SP ਲੱਗਿਆ ਤੇ SP ਲੱਗ ਕੇ ਆਪਣੇ ਗੱਡੀਆਂ ਦੇ ਕਾਫਲੇ ਦੇ ਨਾਲ ਕਿਸੇ ਮਿਸ਼ਨ ਦੇ ਉੱਪਰ ਜਾ ਰਿਹਾ ਸੀ। ਉਸ ਦੇ ਨਾਲ ਭਾਰੀ ਪੁਲਿਸ ਬਲ ਤੈਨਾਤ ਸੀ ਅਤੇ ਗੱਡੀਆਂ ਧੂੜਾਂ ਉਠਾਉਂਦੀਆਂ ਹੋਈਆਂ, ਹੂਟਰ ਵਜਾਉਂਦੀਆਂ ਹੋਈਆਂ ਆਪਣੇ ਸਫ਼ਰ ਦੇ ਵੱਲ ਵਧ ਰਹੀਆਂ ਸੀ। ਤੇ ਰਸਤੇ ਦੇ ਵਿੱਚ ਲੁਧਿਆਣੇ ਚੌਂਕ ਤੇ ਜਦੋਂ ਪਹੁੰਚਦੇ ਨੇ ਤੇ ਲਾਲ ਬੱਤੀ ਹੋ ਜਾਂਦੀ ਹੈ ਤੇ ਲਾਲ ਬੱਤੀ ਹੁੰਦੇ ਹੀ ਜੋ ਕਿ ਗੱਡੀਆਂ ਦਾ ਕਾਫਲਾ ਹੈ ਉਸੇ ਜਗ੍ਹਾ ਦੇ ਉੱਪਰ ਰੁਕ ਜਾਂਦਾ ਹੈ। ਗੱਡੀ ਦੇ ਵਿੱਚ ਅੱਗੇ ਹੀ ਅੱਗੇ ਜੋ ਕਿ ਅਮਨਦੀਪ ਬੈਠਾ ਹੁੰਦਾ ਹੈ, ਤਾਂ ਜਿਵੇਂ ਹੀ ਉਸ ਦੀ ਨਜ਼ਰ ਚੌਂਕ ਦੇ ਕਿਨਾਰੇ ਲੱਗਿਆ ਹੋਇਆ ਇੱਕ ਮੋਚੀ ਦਾ ਠੇਲਾ, ਜਿੱਥੇ ਕਿ ਇੱਕ ਇਨਸਾਨ ਜੁੱਤੀਆਂ ਗੰਢ ਰਿਹਾ ਸੀ, ਤੇ ਜਿਵੇਂ ਹੀ ਅਮਨਦੀਪ ਦੀ ਨਜ਼ਰ ਉਸ ਇਨਸਾਨ ਦੇ ਉੱਪਰ ਪਈ ਤੇ ਉਹ ਇਨਸਾਨ ਕੋਈ ਹੋਰ ਨਹੀਂ ਸੀ ਬਲਕਿ ਉਸੇ ਦਾ ਹੀ ਦੋਸਤ ਅਬਦੁਲ ਰਹਿਮਾਨ ਸੀ, ਜੋ ਕਿ ਇਸ ਵਕਤ ਜੋੜੇ ਗੰਢਣ ਦੇ ਵਿੱਚ ਮਸ਼ਗੂਲ ਸੀ ਅਤੇ ਉਸ ਦੇ ਕੋਲ ਕਾਫੀ ਗ੍ਰਾਹਕ ਵੀ ਖੜ੍ਹੇ ਸੀ। ਉਸ ਦਾ ਧਿਆਨ ਸਿਰਫ ਤੇ ਸਿਰਫ ਆਪਣੇ ਕੰਮ ਦੇ ਵਿੱਚ ਸੀ, ਆਪਣੇ ਕੰਮ ਦੇ ਵਿੱਚ ਰੁੱਝਿਆ ਹੋਇਆ ਸੀ ਅਤੇ ਜੁੱਤੀਆਂ ਗੰਢੀ ਜਾ ਰਿਹਾ ਸੀ। ਦੋਸਤੋ, ਅਮਨਦੀਪ ਦੀ ਨਜ਼ਰ ਅਬਦੁਲ ਰਹਿਮਾਨ ਦੇ ਉੱਪਰ ਪਈ ਤਾਂ ਉਸ ਨੂੰ ਉਸਨੇ ਪਹਿਚਾਨ ਲਿਆ। ਇਹ ਉਹੀ ਅਬਦੁਲ ਰਹਿਮਾਨ ਸੀ ਜਿਸ ਨੇ ਅੱਜ ਤੋਂ 8 ਸਾਲ ਪਹਿਲਾਂ ਸੋਨੇ ਦੀ ਚੈਨ ਵੇਚ ਕੇ ਅਮਨਦੀਪ ਨੂੰ ਪੈਸੇ ਦਿੱਤੇ ਸੀ ਕਿ ਅਮਨਦੀਪ, ਤੂੰ ਮੇਰਾ ਦੋਸਤ ਹੈ, ਤੂੰ ਮੇਰਾ ਦੋਸਤ ਹੀ ਨਹੀਂ, ਤੂੰ ਮੇਰਾ ਭਰਾ ਹੈ ਅਤੇ ਹੁਣ ਤੂੰ ਆਪਣੀ ਤਿਆਰੀ ਕਰ ਅਤੇ ਤਿਆਰੀ ਕਰਕੇ ਤੂੰ ਆਪਣੇ ਮੁਕਾਮ ਦੇ ਉੱਪਰ ਪਹੁੰਚ, ਕਿਉਂਕਿ ਤੂੰ ਵੀ ਗਰੀਬੀ ਦੇ ਵਿੱਚ ਆਪਣੇ ਦਿਨ ਗੁਜ਼ਾਰੇ ਨੇ। ਤੇਰੇ ਮਾਤਾ ਪਿਤਾ ਇੰਨੇ ਸਮਰੱਥ ਨਹੀਂ ਕਿ ਤੈਨੂੰ ਇੰਨੀ ਮਹਿੰਗੀ ਪੜ੍ਹਾਈ ਕਰਵਾ ਸਕਣ ਅਤੇ ਤੇਰਾ ਸੁਪਨਾ ਹੈ ਕਿ ਤੂੰ ਅੱਗੇ ਵਧੇਂ, ਕਿਉਂਕਿ ਅਮਨਦੀਪ ਨੇ ਬਚਪਨ ਦੇ ਵਿੱਚ ਹੀ ਸੁਪਨਾ ਲਿਆ ਸੀ ਕਿ ਮੈਂ ਕੋਈ ਵੱਡੀ ਸਿਵਲ ਸਰਵਿਸ ਤੇ ਜਾਵਾਂਗਾ ਅਤੇ ਉੱਥੇ ਜਾ ਕੇ ਮੈਂ ਆਪਣੀ ਜ਼ਿੰਦਗੀ ਨੂੰ ਅਗਾਂਹ ਕਾਮਯਾਬ ਕਰਾਂਗਾ। ਉਸ ਦਾ ਦੋਸਤ ਅਬਦੁਲ ਰਹਿਮਾਨ, ਉਸਨੇ ਸੋਨੇ ਦੀ ਚੈਨ ਵੇਚ ਦਿੱਤੀ ਸੀ ਤੇ ਉਸ ਨੂੰ ਪੈਸੇ ਦੇ ਦਿੱਤੇ ਸੀ।
ਐਨੇ ਸਾਲਾਂ ਤੋਂ ਨਾ ਤਾਂ ਅਬਦੁਲ ਦਾ ਫੋਨ ਲੱਗਦਾ ਸੀ, ਕਿਉਂਕਿ ਅਮਨਦੀਪ ਅਹਿਸਾਨ ਫਰਾਮੋਸ਼ ਨਹੀਂ ਸੀ। ਉਹ ਅਹਿਸਾਨਾਂ ਨੂੰ ਸਮਝਦਾ ਸੀ ਕਿ ਉਸ ਦੇ ਦੋਸਤ ਨੇ ਉਸ ਦੇ ਨਾਲ ਜੋ ਕੁਝ ਕੀਤਾ ਸੀ, ਪਰ ਅੱਜ ਅਬਦੁਲ ਰਹਿਮਾਨ ਦੀ ਐਨੀ ਮਾੜੀ ਹਾਲਾਤ ਕਿਵੇਂ ਹੋ ਗਈ? ਇਹ ਸਭ ਕੁਝ ਦੇਖ ਕੇ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸਨੇ ਆਪਣੀ ਗੱਡੀਆਂ ਦੇ ਕਾਫਲੇ ਨੂੰ ਕਿਹਾ ਕਿ ਸਾਰੀਆਂ ਗੱਡੀਆਂ ਪਾਰਕਿੰਗ ਦੇ ਵਿੱਚ ਲਾਓ, ਮੈਨੂੰ ਇੱਥੇ ਹੀ ਥੋੜ੍ਹਾ ਜਿਹਾ ਕੰਮ ਹੈ। ਅਮਨਦੀਪ ਆਪਣੇ ਕਦਮ ਅਗਾਂਹ ਵਧਾਉਂਦਾ ਹੈ ਅਤੇ ਅਗਾਂਹ ਜਾ ਕੇ ਜਿਵੇਂ ਹੀ ਅਬਦੁਲ ਰਹਿਮਾਨ ਦੇ ਕੋਲ ਜਾ ਕੇ ਪਹੁੰਚਦਾ ਹੈ ਤੇ ਕਹਿੰਦਾ ਹੈ, "ਅਬਦੁੱਲੇ, ਤੂੰ ਇੱਥੇ?" ਤੇ ਜਿਵੇਂ ਹੀ ਅਬਦੁਲ ਰਹਿਮਾਨ ਉੱਪਰ ਦੇਖਦਾ ਹੈ ਤਾਂ ਸਾਹਮਣੇ ਉਸ ਦਾ ਦੋਸਤ ਅਮਨਦੀਪ ਸਿੰਘ, ਜੋ ਕਿ SP ਬਣ ਕੇ ਖੜ੍ਹਾ ਸੀ। ਅਬਦੁਲ ਰਹਿਮਾਨ ਆਪਣਾ ਕੰਮ ਛੱਡ ਕੇ ਘੁੱਟ ਕੇ ਜੱਫੀ ਪਾ ਲੈਂਦਾ ਹੈ ਅਤੇ ਆਪਣੇ ਦੋਸਤ ਦੇ ਗਲ ਲੱਗ ਕੇ ਭੁੱਬਾਂ ਮਾਰ-ਮਾਰ ਰੋਣ ਲੱਗ ਜਾਂਦਾ ਹੈ। ਜੀ ਹਾਂ ਦੋਸਤੋ, ਤੁਸੀਂ ਵੀ ਸੋਚਦੇ ਹੋਵੋਗੇ ਕਿ ਅੱਜ ਅਬਦੁਲ ਰਹਿਮਾਨ ਦੀ ਐਨੀ ਮਾੜੀ ਹਾਲਤ ਕਿਵੇਂ ਹੋ ਗਈ, ਜਿਸ ਨੇ ਆਪਣੀ ਸੋਨੇ ਦੀ ਚੈਨ ਵੇਚ ਕੇ ਉਸ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਸੀ ਕਿ ਅੱਜ ਅਮਨਦੀਪ SP ਲੱਗਿਆ ਹੋਇਆ ਹੈ। ਜੀ ਹਾਂ, ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਐਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਅੱਜ ਜੇਕਰ ਆਪਾਂ ਗੱਲ ਕਰੀਏ ਕਿ ਇਨਸਾਨ ਜੇਕਰ ਆਪਣੀ ਇਨਸਾਨੀਅਤ ਨਿਭਾਉਣ ਤੇ ਆ ਜਾਵੇ ਤਾਂ ਕਦੇ ਵੀ ਉਹ ਜਾਤ ਨਹੀਂ ਦੇਖਦਾ ਤੇ ਕਦੇ ਵੀ ਉਹ ਧਰਮ ਨਹੀਂ ਦੇਖਦਾ। ਇਨਸਾਨ ਜੋ ਕਿ ਇੱਕ ਸੱਚੀ ਦੋਸਤੀ ਦੇ ਵਿੱਚ ਜੇਕਰ ਜਾਤਾਂ ਧਰਮਾਂ ਤੋਂ ਉੱਪਰ ਉੱਠ ਜਾਵੇ ਤਾਂ ਉਹ ਜ਼ਿੰਦਗੀ ਦੇ ਵਿੱਚ ਅਗਾਂਹ ਵਧਦਾ ਹੀ ਵਧਦਾ ਹੈ। ਪਰ ਅੱਜ ਅਬਦੁਲ ਰਹਿਮਾਨ, ਉਸ ਦੀ ਐਨੀ ਮਾੜੀ ਹਾਲਤ ਕਿਵੇਂ ਹੋ ਗਈ, ਇਹ ਗੱਲ ਤਾਂ ਇੱਕ ਸੋਚਣ ਵਾਲਾ ਵਿਸ਼ਾ ਹੈ। ਤੁਸੀਂ ਸੋਚਦੇ ਹੋ ਕਿ ਅਬਦੁਲ ਰਹਿਮਾਨ ਜੋ ਕਿ ਕਿਸੇ ਵਕਤ ਇੰਨਾ ਅਮੀਰ ਸੀ ਤੇ ਅੱਜ ਗਰੀਬੀ ਵਾਲੇ ਦਿਨ ਕਿਉਂ ਕੱਟ ਰਿਹਾ ਹੈ, ਤੇ ਦੂਜੇ ਪਾਸੇ ਅਮਨਦੀਪ ਜੋ ਕਿ SP ਲੱਗ ਚੁੱਕਿਆ ਸੀ, ਪਰ ਉਸਨੇ ਆਪਣੇ ਦੋਸਤ ਨੂੰ ਭਾਲਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਕਿਉਂਕਿ ਇੰਨੇ ਸਾਲਾਂ ਤੋਂ ਦੂਰ ਕਿਉਂ ਰਿਹਾ ਅਮਨਦੀਪ? ਕਿਉਂਕਿ ਸੰਘਰਸ਼ ਦੇ ਵਿੱਚ ਸਾਥ ਤਾਂ ਅਬਦੁਲ ਰਹਿਮਾਨ ਨੇ ਦਿੱਤਾ ਸੀ। ਅਬਦੁਲ ਰਹਿਮਾਨ ਜੋ ਇੱਕ ਦਿਨ ਅਮੀਰ ਸੀ ਤੇ ਅੱਜ ਗਰੀਬੀ ਦੇ ਵਿੱਚ ਦਿਨ ਕੱਟ ਰਿਹਾ ਹੈ। ਅਬਦੁਲ ਰਹਿਮਾਨ ਇੱਕ ਮੱਧਮ ਵਰਗੀ ਪਰਿਵਾਰ ਵਿੱਚ ਪੈਦਾ ਹੋਇਆ। ਉਸ ਦੇ ਪਿਤਾ ਇੱਕ ਛੋਟੀ ਜਿਹੀ ਦੁਕਾਨ ਚਲਾਉਂਦੇ ਸਨ, ਜਿਸ ਨਾਲ ਪਰਿਵਾਰ ਦੀ ਗੁਜ਼ਰ ਬਸਰ ਹੁੰਦੀ ਰਹੀ। ਅਬਦੁਲ ਬਹੁਤ ਚਤੁਰ ਅਤੇ ਦਿਲ ਦਾ ਚੰਗਾ ਸੀ। ਸਕੂਲ ਦੇ ਵਿੱਚ ਅਮਨਦੀਪ ਦੇ ਨਾਲ ਦੋਸਤੀ ਹੋਈ ਤੇ ਦੋਵੇਂ ਹਮੇਸ਼ਾ ਇੱਕ ਦੂਜੇ ਦੀ ਮਦਦ ਕਰਦੇ ਰਹੇ।
ਅਮਨਦੀਪ ਅਤੇ ਅਬਦੁਲ ਰਹਿਮਾਨ ਜੋ ਕਿ ਇਕੱਠੇ ਹੀ ਸਕੂਲ ਦੇ ਵਿੱਚ ਪੜ੍ਹਦੇ ਸੀ, ਉਹਨਾਂ ਦੀ ਦੋਸਤੀ ਜੋ ਕਿ ਪੂਰੇ ਸਕੂਲ ਦੇ ਵਿੱਚ ਇੱਕ ਮਿਸਾਲ ਬਣੀ ਹੋਈ ਸੀ। ਪਰ ਕਿਸਮਤ ਨੇ ਉਸ ਨਾਲ ਖੇਡ ਖੇਡਿਆ ਕਿ ਪਿਤਾ ਦੀ ਅਚਾਨਕ ਮੌਤ ਹੋਣ ਕਾਰਨ ਪਰਿਵਾਰ ਦੇ ਉੱਪਰ ਕਰਜ਼ਾ ਚੜ੍ਹ ਗਿਆ, ਕਿਉਂਕਿ ਉਸ ਵੇਲੇ ਰੋਜ਼ਗਾਰ ਨਹੀਂ ਸੀ, ਉਹ ਗਲਤ ਸੰਗਤ ਵਿੱਚ ਪੈ ਗਿਆ। ਨਵੇਂ ਦੋਸਤਾਂ ਨੇ ਉਸ ਨੂੰ ਜੂਆ ਅਤੇ ਸ਼ਰਾਬ ਵੱਲ ਲਿਜਾ ਦਿੱਤਾ। ਘਰ ਦੀ ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਨਾ ਮੁੱਕਿਆ ਤੇ ਜਦੋਂ ਉਹ 22 ਸਾਲ ਦਾ ਸੀ ਤੇ ਪਰਿਵਾਰ ਬਿਲਕੁਲ ਟੁੱਟ ਗਿਆ ਸੀ। ਆਖਰਕਾਰ ਉਹ ਲਾਹੌਰ ਦੇ ਬਾਜ਼ਾਰ ਵਿੱਚ ਇੱਕ ਮੋਚੀ ਬਣ ਗਿਆ, ਕਿਉਂਕਿ ਹੋਰ ਕੋਈ ਰਾਹ ਨਹੀਂ ਸੀ। ਅਮਨਦੀਪ ਦੀ ਜੇਕਰ ਆਪਾਂ ਗੱਲ ਕਰੀਏ, ਅਮਨਦੀਪ ਇੱਕ ਗਰੀਬ ਕਿਸਾਨ ਦੇ ਪਰਿਵਾਰ ਵਿੱਚ ਜਨਮਿਆ। ਪਿਤਾ ਪਿੰਡ ਵਿੱਚ ਮਜ਼ਦੂਰੀ ਕਰਦੇ ਸਨ, ਪਰ ਉਹਨਾਂ ਦੀ ਇੱਕੋ ਹੀ ਇੱਛਾ ਸੀ ਕਿ ਉਹਨਾਂ ਦਾ ਪੁੱਤਰ ਵਧੀਆ ਪੜ੍ਹੇ। ਅਮਨਦੀਪ ਨੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਕੀਤੀ, ਪਰ ਘਰ ਦੀ ਹਾਲਤ ਖਰਾਬ ਹੋਣ ਕਰਕੇ ਉਹ ਰਾਤ ਨੂੰ ਵੀ ਮਜ਼ਦੂਰੀ ਕਰਦਾ ਅਤੇ ਦਿਨੇ ਪੜ੍ਹਾਈ ਦੇ ਵਿੱਚ ਮਸ਼ਗੂਲ ਰਹਿੰਦਾ। ਜਦ ਉਸ ਦੇ ਕੋਲ ਪੜ੍ਹਾਈ ਦੇ ਲਈ ਪੈਸੇ ਨਹੀਂ ਸਨ, ਕਿਉਂਕਿ ਉਸ ਦੇ ਪਿਤਾ ਤਾਂ ਮਜ਼ਦੂਰੀ ਕਰਦੇ ਸੀ, ਪਰ ਉਸਨੇ ਜਾਗਦੀਆਂ ਅੱਖਾਂ ਦੇ ਨਾਲ ਜੋ ਸੁਪਨੇ ਦੇਖੇ ਤੇ ਉਹ ਸੁਪਨੇ ਵੀ ਤਾਂ ਪੂਰੇ ਕਰਨੇ ਸੀ। ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਸੁਪਨੇ ਦੇਖ ਲੈਂਦਾ ਹੈ, ਪਰ ਕਈ ਵਾਰ ਕੀ ਹੁੰਦਾ ਹੈ ਕਿ ਉਸ ਦੇ ਕੋਲ ਸੁਪਨੇ ਪੂਰੇ ਕਰਨ ਦੇ ਲਈ ਹੈਸੀਅਤ ਨਹੀਂ ਹੁੰਦੀ। ਤਾਂ ਉਸਨੇ ਆਪਣੇ ਦੋਸਤ ਅਬਦੁਲ ਦੇ ਕੋਲੋਂ ਮਦਦ ਮੰਗੀ। ਅਬਦੁਲ ਨੂੰ ਕਿਹਾ ਕਿ ਅਬਦੁਲ, ਮੇਰੀ ਗੱਲ ਸੁਣ, ਹੁਣ ਤੂੰ ਮੇਰਾ ਭਰਾ ਹੈ ਤੇ ਮੈਂ ਤੈਨੂੰ ਕਦੇ ਦੋਸਤ ਮੰਨਿਆ ਹੀ ਨਹੀਂ, ਮੈਂ ਤਾਂ ਤੈਨੂੰ ਭਰਾਵਾਂ ਵਾਂਗੂ ਮੰਨਿਆ ਹੈ। ਪਰ ਮੈਂ ਕੀ ਕਰਨਾ ਹੈ ਕਿ ਮੈਂ ਬਹੁਤ ਵੱਡੇ ਸੁਪਨੇ ਦੇਖ ਲਏ। ਮੈਂ ਸਿਵਲ ਸਰਵਿਸ ਦੇ ਵਿੱਚ ਜਾਣਾ ਚਾਹੁੰਦਾ ਹਾਂ, ਪਰ ਮੇਰੇ ਕੋਲ ਸਰਵਿਸ ਦੇ ਵਿੱਚ ਜਾਣ ਲਈ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ, ਬਹੁਤ ਸਾਰਾ ਪੜ੍ਹਨਾ ਪੈਂਦਾ ਹੈ, ਕੋਚਿੰਗ ਸੈਂਟਰਾਂ 'ਤੇ ਜਾਣਾ ਪੈਂਦਾ ਹੈ। ਪਰ ਮੈਂ ਤਾਂ ਤੈਨੂੰ ਪਤਾ ਹੀ ਹੈ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਕੀਤੀ ਹੈ। ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਕਰਨ ਦੇ ਕਾਰਨ ਮੇਰੇ ਕੋਲ ਜ਼ਿਆਦਾ ਐਕਸਪੀਰੀਅੰਸ ਨਹੀਂ ਹੈ। ਮੈਂ ਰਾਤ ਰਾਤ ਭਰ ਮਜ਼ਦੂਰੀ ਕਰਦਾ ਹਾਂ, ਠੇਕਿਆਂ 'ਤੇ ਕੰਮ ਕਰਦਾ ਹਾਂ ਅਤੇ ਦਿਨੇ ਆ ਕੇ ਆਪਣੀ ਪੜ੍ਹਾਈ ਕਰਦਾ ਹਾਂ। ਐਦਾਂ ਤਾਂ ਮੈਂ ਉਸ ਲੈਵਲ ਤੱਕ ਨਹੀਂ ਪਹੁੰਚ ਸਕਦਾ ਜੋ ਮੈਂ ਸੁਪਨੇ ਦੇਖੇ ਨੇ, ਪਰ ਮੇਰੇ ਮਾਤਾ ਪਿਤਾ ਇੱਕ ਗਰੀਬ ਨੇ ਜੋ ਕਿ ਮਜ਼ਦੂਰੀ ਕਰਦੇ ਨੇ, ਮੈਨੂੰ ਉਹਨਾਂ ਵੱਲ ਵੀ ਦੇਖਣਾ ਹੈ ਅਤੇ ਮੈਂ ਕੁਝ ਬਣ ਕੇ ਦਿਖਾਉਣਾ ਹੈ। ਤਾਂ ਅਬਦੁਲ ਨੂੰ ਕਿਹਾ ਕਿ ਅਬਦੁਲ, ਹੁਣ ਆਪਾਂ ਕਿਵੇਂ ਕਰੀਏ, ਤੂੰ ਮੇਰੀ ਕਿਸ ਤਰੀਕੇ ਦੇ ਨਾਲ ਮਦਦ ਕਰ ਸਕਦਾ ਹੈ? ਉਸਨੇ ਅਬਦੁਲ ਰਹਿਮਾਨ ਨੂੰ ਸਾਰੀ ਸੱਚਾਈ ਦੱਸੀ ਤਾਂ ਅਬਦੁਲ ਰਹਿਮਾਨ ਨੇ ਕਿਹਾ ਕਿ ਮੇਰੇ ਗਲ ਦੇ ਵਿੱਚ ਜੋ ਸੋਨੇ ਦੀ ਚੈਨ ਪਾਈ ਹੈ, ਇਹ ਤੇਰੇ ਤੋਂ ਕੁਰਬਾਨ। ਮੈਂ ਸੋਨੇ ਦੀ ਚੈਨ ਵੇਚ ਕੇ ਮੈਂ ਤੇਰੀ ਮਦਦ ਕਰਾਂਗਾ। ਜਿੰਨੇ ਵੀ ਪੈਸੇ ਮਿਲਦੇ ਨੇ ਤੂੰ ਉਸ ਦੇ ਲਈ ਜੋ ਕਿ ਤਿਆਰੀ ਕਰ ਅਤੇ ਤਿਆਰੀ ਕਰਕੇ ਆਪਣੇ ਆਪ ਨੂੰ ਕਾਮਯਾਬ ਕਰ। ਅਤੇ ਹਾਂ, ਇਹ ਅਹਿਸਾਨ ਅਮਨਦੀਪ ਨੇ ਕਿਹਾ ਕਿ ਮੈਂ ਕਦੇ ਨਹੀਂ ਭੁੱਲਾਂਗਾ। ਤੂੰ ਅੱਜ ਜੋ ਮੇਰੀ ਮਦਦ ਕੀਤੀ ਹੈ, ਮੈਂ ਇਸ ਤੋਂ ਦੁੱਗਣਾ ਚੁੱਗਣਾ ਕਰਕੇ ਤੈਨੂੰ ਮੋੜਾਂਗਾ, ਕਿਉਂਕਿ ਤੂੰ ਆਪਣੀ ਚੈਨ ਵੇਚ ਕੇ ਮੈਨੂੰ ਇਸ ਲਈ ਮਦਦ ਕਰ ਰਿਹਾ ਹੈ। ਇਹ ਪੈਸੇ ਅਮਨਦੀਪ ਲਈ ਕਿਸਮਤ ਬਦਲਣ ਵਾਲੇ ਸਾਬਤ ਹੋਏ। ਉਹ ਪੰਜਾਬ ਯੂਨੀਵਰਸਿਟੀ ਵਿੱਚ ਦਾਖਲਾ ਲੈਣ ਵਿੱਚ ਕਾਮਯਾਬ ਹੋਇਆ। ਫਿਰ ਉਸਨੇ UPSC ਦੀ ਤਿਆਰੀ ਕੀਤੀ ਤੇ ਆਖਰਕਾਰ ਅੱਜ ਕੜੀ ਮਿਹਨਤ ਤੋਂ ਬਾਅਦ ਉਹ SP ਬਣ ਗਿਆ। ਜੀ ਹਾਂ, 8 ਸਾਲਾਂ ਬਾਅਦ ਜਦੋਂ SP ਬਣਿਆ ਤੇ ਅਬਦੁਲ ਰਹਿਮਾਨ ਰੋਡ ਦੇ ਉੱਪਰ ਜੁੱਤੀਆਂ ਸਿਉਂਦੇ ਹੋਏ ਦੇਖਿਆ ਤਾਂ ਉਸ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ। "ਤੂੰ ਇੱਥੇ ਕਿਵੇਂ ਆ ਗਿਆ ਦੋਸਤ?" ਅਮਨਦੀਪ ਨੇ ਪੁੱਛਿਆ। ਅਬਦੁਲ ਨੇ ਹੱਸ ਕੇ ਕਿਹਾ ਕਿ ਕਿਸਮਤ ਆਪਣੇ ਆਪ ਵਿੱਚ ਇੱਕ ਖੇਡ ਹੈ। ਅਮਨਦੀਪ ਨੇ ਕਿਹਾ ਕਿ ਤੇਰੇ ਘਰ ਦੇ ਹਾਲਾਤ ਤਾਂ ਠੀਕ ਠਾਕ ਸੀ, ਪਰ ਤੇਰੀ ਇੰਨੀ ਮਾੜੀ ਹਾਲਾਤ ਕਿਵੇਂ ਹੋ ਗਈ? ਤਾਂ ਉਸ ਤੋਂ ਬਾਅਦ ਅਬਦੁਲ ਨੇ ਕਿਹਾ ਕਿ ਇਹ ਸਭ ਜ਼ਿੰਦਗੀ ਦਾ ਜੀਵਨ ਚੱਕਰ ਹੈ। ਜੇਕਰ ਇਨਸਾਨ ਗਲਤ ਸੰਗਤ ਦੇ ਵਿੱਚ ਪੈ ਜਾਂਦਾ ਹੈ ਤਾਂ ਗਲਤ ਸੰਗਤ ਉਸ ਨੂੰ ਇਸ ਕਦਰ ਘਸੀਟ ਦਿੰਦੀ ਹੈ ਕਿ ਇਨਸਾਨ ਨੂੰ ਆਪਣੇ ਚੰਗੇ ਮਾੜੇ ਦਾ ਵੀ ਪਤਾ ਨਹੀਂ ਚੱਲਦਾ। ਉਸ ਦੇ ਨਾਲ ਅੱਗੇ ਕੀ ਹੋਣ ਵਾਲਾ ਹੈ, ਉਸ ਦੇ ਬਾਰੇ ਪਤਾ ਨਹੀਂ ਚੱਲਦਾ। ਪਰ ਹੁਣ ਮੈਨੂੰ ਆਪਣੀ ਰੋਟੀ ਦਾ ਗੁਜ਼ਾਰਾ ਕਰਨ ਦੇ ਲਈ ਇੱਥੇ ਇਹ ਕੰਮ ਕਰਨਾ ਪੈ ਰਿਹਾ ਹੈ। ਅਬਦੁਲ ਨੇ ਕਿਹਾ ਕਿ ਕਿਸਮਤ ਜੋ ਹੈ ਆਪਣੇ ਆਪ ਦੇ ਵਿੱਚ ਇੱਕ ਖੇਡ ਹੈ ਜੋ ਕਿ ਸਾਡੇ ਨਾਲ ਖੇਡ ਰਹੀ ਹੈ। ਅਮਨਦੀਪ ਨੇ ਕਿਹਾ ਕਿ ਅਬਦੁਲ, ਤੂੰ ਮੇਰੇ ਲਈ ਇੰਨਾ ਕੁਝ ਕੀਤਾ ਤੇ ਮੇਰੇ ਲਈ ਤੂੰ ਆਪਣੀ ਸੋਨੇ ਦੀ ਚੈਨ ਵੇਚ ਦਿੱਤੀ, ਤੇ ਹੁਣ ਦੱਸ ਤੈਨੂੰ ਕੀ ਚਾਹੀਦਾ ਹੈ? ਤੇਰੇ ਲਈ ਮੈਂ ਆਪਣੀ ਜਾਨ ਵੀ ਕੁਰਬਾਨ ਕਰ ਸਕਦਾ ਹਾਂ। ਤਾਂ ਉਸ ਤੋਂ ਬਾਅਦ ਅਬਦੁਲ ਨੇ ਕਿਹਾ ਕਿ ਦੋਸਤ, ਮੈਂ ਆਪਣੀ ਜ਼ਿੰਦਗੀ ਦੇ ਨਾਲ ਖੁਸ਼ ਹਾਂ। ਮੈਨੂੰ ਆਪਣੀ ਜ਼ਿੰਦਗੀ ਤੋਂ ਕਿਸੇ ਵੀ ਚੀਜ਼ ਦਾ ਕੋਈ ਵੀ ਉਲਾਂਭਾ ਨਹੀਂ, ਕਿਉਂਕਿ ਕਿਸਮਤ ਨੇ ਜਿੱਥੇ ਮੈਨੂੰ ਰੱਖਣਾ ਉੱਥੇ ਮੈਨੂੰ ਰੱਖੇਗੀ, ਤੇ ਅੱਜ ਕਿਸਮਤ ਨੇ ਜਿੱਥੇ ਤੈਨੂੰ ਰੱਖਿਆ ਹੈ ਉਹ ਤੈਨੂੰ ਰੱਖੇਗੀ। ਕਿਸਮਤ ਆਪਣੇ ਨਾਲ ਖੇਡ ਖੇਡ ਰਹੀ ਹੈ। ਤੂੰ ਆਪਣੀ ਮਿਹਨਤ ਕੀਤੀ, ਤੂੰ ਆਪਣੀ ਮਿਹਨਤ ਕਰਕੇ ਕਾਮਯਾਬ ਹੋ ਗਿਆ, ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਮੇਰੇ ਪਲ ਸੀ ਉਹ ਮੈਂ ਗਲਤ ਸੰਗਤੀ ਦੇ ਵਿੱਚ ਗੁਜ਼ਾਰ ਲਏ, ਪਰ ਮੈਂ ਹੌਲੀ-ਹੌਲੀ ਆਪਣੇ ਆਪ ਨੂੰ ਸੁਧਾਰ ਲਿਆ ਅਤੇ ਹੁਣ ਸੋਚਿਆ ਕਿ ਦੋ ਵਕਤ ਦੀ ਰੋਟੀ ਖਾਣੀ ਹੈ ਅਤੇ ਰਹਿਣ ਦੇ ਲਈ ਛੱਤ ਮੈਨੂੰ ਚਾਹੀਦੀ ਹੈ। ਉਸੇ ਵਾਸਤੇ ਮੈਂ ਦਿਨ ਰਾਤ ਇੱਥੇ ਮਿਹਨਤ ਕਰ ਰਿਹਾ ਹਾਂ ਤੇ ਮਿਹਨਤ ਕਰਕੇ ਮੈਂ ਆਪ ਦਾ ਜੋ ਵੀ ਮੈਥੋਂ ਗੁਜ਼ਾਰਾ ਹੁੰਦਾ ਹੈ, ਮੈਂ ਗੁਜ਼ਾਰਾ ਕਰ ਲੈਂਦਾ ਹਾਂ। ਉਸ ਤੋਂ ਬਾਅਦ ਅਮਨਦੀਪ ਨੇ ਕਿਹਾ ਕਿ ਦੋਸਤ, ਮੈਂ ਤੇਰੀ ਮਦਦ ਕਰਨੀ ਚਾਹੁੰਦਾ ਹਾਂ, ਪਰ ਅਬਦੁਲ ਨੇ ਕਿਹਾ ਕਿ ਦੋਸਤਾ, ਮੈਂ ਆਪਣੀ ਜ਼ਿੰਦਗੀ ਦੇ ਨਾਲ ਖੁਸ਼ ਹਾਂ, ਤੂੰ ਆਪਣਾ ਜੋ ਵੀ ਫਰਜ਼ ਨਿਭਾਉਣਾ ਹੈ ਨਿਭਾ ਸਕਦਾ ਹੈ। ਤਾਂ ਅਮਨਦੀਪ ਨੇ ਕਿਹਾ ਕਿ ਤੂੰ ਮੇਰੇ ਲਈ ਐਡਾ ਵੱਡਾ ਅਹਿਸਾਨ ਕੀਤਾ ਤੇ ਅੱਜ ਜੇ ਮੈਂ ਤੇਰੇ ਲਈ ਕੁਝ ਨਾ ਕਰਾਂ ਤੇ ਮੇਰੇ ਵਰਗਾ ਅਹਿਸਾਨ ਫਰਾਮੋਸ਼ ਕਿਹੜਾ ਹੋ ਸਕਦਾ ਹੈ? ਤਾਂ ਅਮਨਦੀਪ ਨੇ ਉਸ ਨੂੰ ਇੱਕ ਨਵੀਂ ਦੁਕਾਨ ਲੈ ਕੇ ਦਿੱਤੀ ਤਾਂ ਕਿ ਜੋ ਆਪਣਾ ਕੰਮ ਹੈ ਇੱਜ਼ਤ ਨਾਲ ਕਰ ਸਕੇ। ਤੇ ਦੋਸਤੋ, ਉਹਨਾਂ ਦੀ ਦੋਸਤੀ ਇੱਕ ਉਦਾਹਰਣ ਬਣ ਗਈ। ਕਿਸਮਤ ਬਦਲ ਸਕਦੀ ਹੈ, ਪਰ ਦੋਸਤੀ ਹਮੇਸ਼ਾ ਕਾਇਮ ਰਹਿੰਦੀ ਹੈ। ਚਾਹੇ ਇਨਸਾਨ ਕਿੰਨਾ ਵੀ ਵੱਡਾ ਬਣ ਜਾਵੇ, ਕਿੰਨਾ ਵੀ ਨੀਵਾਂ ਹੋ ਜਾਵੇ, ਪਰ ਜਿਹੜੀ ਦੋਸਤੀ ਹੈ ਨਾ, ਉਹ ਕ੍ਰਿਸ਼ਨ ਸੁਦਾਮੇ ਵਰਗੀ ਹੋਣੀ ਚਾਹੀਦੀ ਹੈ। ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।